ਉਹ ਕਹਿੰਦਾ, ਭਾਜੀ, ਮੈਂ ਰਾਤ ਨੂੰ 1-1:30 ਵਜੇ ਜਦੋਂ ਘਰ ਆਉਂਦਾ ਨਾ, ਤੇ ਮੇਰੇ ਪਿਤਾ ਜੀ ਉੱਪਰ ਚੁਬਾਰੇ 'ਤੇ ਖੜ੍ਹੇ ਹੁੰਦੇ ਆਪਣੇ ਰੂਮ ਦੇ ਬਾਹਰ, ਤੇ ਮੈਨੂੰ ਜਦੋਂ ਵੀ ਰਾਤ ਨੂੰ ਮੈਂ ਆਉਣਾ, ਇੰਨੀ ਇੱਕ ਤਾਂ ਲੇਟ ਆਉਂਦਾ, ਥੱਕਿਆ ਹਾਰਾ ਆਉਂਦਾ, ਰੋਟੀ ਖਾਧੀ ਨਹੀਂ ਹੁੰਦੀ, ਤੇ ਉਹ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਵੀ ਰੋਜ਼ ਲੇਟ ਆ ਜਾਂਦਾ ਹੈ, ਕਮੀਨਾ, ਕੁੱਤਾ, ਜੋ ਵੀ ਉਹ ਗਲਤ ਗਲਤ ਉਹਨੂੰ ਬੋਲਦੇ ਅਲਫਾਜ਼। ਉਹ ਕਹਿੰਦਾ, ਭਾਜੀ, ਮੈਂ ਇੰਨਾ ਪਰੇਸ਼ਾਨ ਹੋਇਆ ਨਾ, ਫੈਡ ਅਪ ਹੋਇਆ ਹੁੰਦਾ, ਸਾਰਾ ਦਿਨ ਮੈਂ ਡਰਾਈਵਰ ਦੇ ਨਾਲ ਸਾਰਾ ਘੁੰਮ ਰਿਹਾ, ਉੱਥੇ ਜਾ ਰਿਹਾ, ਆਰਡਰ ਲੈ ਰਿਹਾ, ਸਿਰ ਖਪਾ ਕੇ ਆਉਂਦਾ, 1-1:30 ਵਜੇ ਆ ਰਿਹਾ, ਆ ਕੇ ਮੈਂ ਰੋਟੀ ਖਾਣੀ ਹੁੰਦੀ ਤੇ ਮੈਨੂੰ ਗਾਲਾਂ ਪੈ ਜਾਂਦੀਆਂ ਕਈ ਵਾਰ। ਤੇ ਭਾਜੀ ਕਹਿੰਦਾ, ਮੇਰਾ ਦਿਲ ਕਰਦਾ, ਮੈਂ ਕਹਿੰਦਾ, ਪਰਮਾਤਮਾ, ਮੇਰੇ ਪਿਓ ਨੂੰ ਚੁੱਕ ਲੈ। ਕਿੰਨੀ ਵੱਡੀ ਗੱਲ ਹੈ। ਉਹ ਕਹਿੰਦਾ, ਮੇਰੇ ਪਿਓ ਨੂੰ ਚੁੱਕ ਲੈ, ਮੈਨੂੰ ਘੱਟੋ ਘੱਟ ਗਾਲਾਂ ਤੇ ਨਹੀਂ ਪੈਣਗੀਆਂ। ਕਹਿੰਦਾ, ਮੈਂ ਕੀ ਕਰਾਂ ਭਾਜੀ, ਉਹਦਾ ਹੱਲ ਕੀ ਕਰਾਂ? ਮੈਂ ਕਿਹਾ, ਯਾਰ ਦੇਖ, ਜਦੋਂ ਮੈਂ ਛੋਟਾ ਸੀ ਨਾ, ਜਾਂ ਤੇਰੇ ਵੀ ਬੱਚੇ ਹੈ, ਤੇਰੀ ਵੀ ਵਾਈਫ ਹੈ, ਜਦੋਂ ਅਸੀਂ ਸਕੂਲ ਜਾਣਾ ਹੁੰਦਾ ਸੀ ਨਾ, ਸਵੇਰੇ ਉੱਠਦੇ ਨਹੀਂ ਸੀ, ਤੇ ਮੈਂ ਨਹੀਂ, ਸਾਰਿਆਂ ਦੀਆਂ ਮਾਵਾਂ ਹੀ ਰੋਜ਼ ਬੱਚਿਆਂ ਨੂੰ ਗਾਲਾਂ ਕੱਢਦੀਆਂ, ਮਾਰਦੀਆਂ ਵੀ ਆ, ਉੱਠ ਜਾਓ ਕਮੀਨਿਓ, ਜਾਓ ਸਕੂਲ ਜਾਓ, ਇਹ ਉਹ। ਪਰ ਤੁਸੀਂ ਇੱਕ ਸੁਣੀ ਹੋਏਗੀ ਕਹਾਵਤ, ਮਾਵਾਂ ਦੀਆਂ ਗਾਲਾਂ ਤੇ ਘਿਓ ਦੀਆਂ ਨਾਲਾਂ। ਉਹ ਦਿਲੋਂ ਕੋਈ ਮਾਂ ਨਹੀਂ ਚਾਹੁੰਦੀ ਯਾਰ ਵੀ ਮੇਰਾ ਬੱਚਾ ਮਰ ਜੇ। ਜਿੰਨਾ ਮਰਜ਼ੀ ਉਹ ਕਹਿ ਦੇ, ਜਿੰਨਾ ਮਰਜ਼ੀ ਮਾਂ ਆਪ ਕੁਛ ਕਹਿ ਲਵੇ, ਕੋਈ ਬਾਹਰਲਾ ਬੰਦਾ ਆ ਕੇ ਉਹਦੇ ਬੱਚੇ ਨੂੰ ਹੱਥ ਲਾ ਜੇ ਨਾ, ਉਹ ਮਰਨ ਮਰਾਨ ਤੱਕ ਜਾਂਦੀ। ਸਹੀ ਗੱਲ ਹੈ? ਕਹਿੰਦਾ, ਬਿਲਕੁਲ ਸਹੀ ਗੱਲ ਹੈ। ਮੈਂ ਕਿਹਾ, ਬਿਜਲੀ ਆ ਰਹੀ ਹੈ ਨਾ, ਬਿਜਲੀ ਆ ਰਹੀ ਹੈ, ਏਸੀ ਹੈ, ਪੱਖਾ ਹੈ, ਉਹਦਾ ਬਟਨ ਦਬਾਓਗੇ ਪੱਖਾ ਚੱਲਦਾ, ਉਹ ਪੱਖੇ ਦੇ ਥਰੂ ਆ ਰਹੀ ਹੈ। ਬਟਨ ਦਬਾਓਗੇ ਲਾਈਟ ਦੇ ਥਰੂ ਆ ਰਹੀ ਹੈ, ਬਟਨ ਦਬਾਓਗੇ ਬਲਬ ਦੇ ਥਰੂ ਆ ਰਹੀ ਹੈ, ਬਟਨ ਦਬਾਓਗੇ ਟੀਵੀ ਦੇ ਥਰੂ ਆ ਰਹੀ ਹੈ। ਬੇਸਿਕ ਤਾਂ ਬਿਜਲੀ ਹੈ ਨਾ, ਉਹ ਆਪਣੇ ਕੋਲ ਪਹੁੰਚ ਕਿੱਦਾਂ ਰਹੀ ਹੈ ਅਲੱਗ-ਅਲੱਗ ਹਾਲਾਤਾਂ 'ਚ, ਪਰ ਉਹ ਆਪਾਂ ਨੂੰ ਫਾਇਦਾ ਹੀ ਦੇ ਰਹੀ ਹੈ ਨਾ। ਮੈਂ ਕਿਹਾ, ਯਾਰ, ਉਹ ਤੇਰੇ ਪਿਤਾ ਜੀ ਨੇ ਯਾਰ, ਤੇਰੇ ਲਈ ਮਾੜਾ ਨਹੀਂ ਸੋਚਦੇ, ਕਦੀ ਨਾ ਕਦੀ ਉਹਨਾਂ ਦੀ ਜ਼ਿੰਦਗੀ 'ਚ ਜਾ ਕੇ ਦੇਖ, ਫਿਰ ਤੈਨੂੰ ਪਤਾ ਲੱਗੇਗਾ। 3-4 ਦਿਨ ਬਾਅਦ ਉਹਦਾ ਮੈਨੂੰ ਫੋਨ ਆਇਆ ਤੇ ਨਾ ਉਹ ਰੋ ਰਿਹਾ ਸੀ। ਮੇਰੇ ਮਨ ਦੇ ਵਿੱਚ ਬੁਰੇ ਬੁਰੇ ਖਿਆਲ ਆਉਣ ਲੱਗ ਗਏ। ਮੈਂ ਕਿਹਾ, ਪਤਾ ਨਹੀਂ ਕਿਉਂ ਰੋ ਰਿਹਾ। ਮੈਂ ਕਿਹਾ, ਯਾਰ, ਕੀ ਹੋ ਗਿਆ ਗੁਰਪ੍ਰੀਤ, ਰੋ ਕਿਉਂ ਰਿਹਾ? ਕਹਿੰਦਾ, ਭਾਜੀ, ਮੈਨੂੰ ਆਪਣੇ ਆਪ ਤੇ ਇੰਨਾ ਗੁੱਸਾ ਆ ਰਿਹਾ ਨਾ, ਇੰਨਾ ਮੈਂ ਆਪਣੇ ਅੰਦਰ ਨੂੰ ਕੋਸ ਰਿਹਾ। ਮੈਂ ਕਿਹਾ, ਗੱਲ ਕੀ ਹੋ ਗਈ? ਕਹਿੰਦਾ, ਮੈਂ ਆਪਣੇ ਪਾਪਾ ਦੀ ਜ਼ਿੰਦਗੀ 'ਚ ਜਾ ਕੇ ਦੇਖਿਆ ਕਿ ਇੱਕ 70 ਸਾਲ ਦਾ ਬਜ਼ੁਰਗ ਬੰਦਾ ਹਾਰਟ ਦਾ ਪੇਸ਼ੈਂਟ ਹੈ ਤੇ ਉਹ 1:30 ਵਜੇ ਤੱਕ ਜਾਗ ਰਿਹਾ। ਕਿਉਂ ਜਾਗ ਰਿਹਾ? ਕਿਉਂਕਿ ਉਹਦਾ ਪੁੱਤਰ ਹਾਲੇ ਘਰ ਨਹੀਂ ਆਇਆ ਤੇ ਉਹਨੂੰ ਨੀਂਦ ਨਹੀਂ ਆ ਰਹੀ। ਤੇ ਮੈਂ ਸੋਚੀ ਜਾਂਦਾ ਵੀ ਹੇ ਪਰਮਾਤਮਾ, ਮੇਰੇ ਪਿਓ ਨੂੰ ਚੱਕ ਲੈ ਕਿ ਮੈਨੂੰ ਗਾਲਾਂ ਕੱਢਦਾ। ਕਹਿੰਦਾ, ਭਾਜੀ, ਮੈਨੂੰ ਤੇ ਅੱਜ ਇੰਨਾ ਲਾਡ ਆ ਰਿਹਾ ਆਪਣੇ ਫਾਦਰ ਦੇ ਉੱਤੇ, ਆਪਣੇ ਪਿਤਾ ਜੀ ਦੇ ਉੱਤੇ ਇੰਨਾ ਪਿਆਰ ਆ ਰਿਹਾ ਯਾਰ, ਉਹਨਾਂ ਨੂੰ ਚੁੰਮਣਾ ਚੱਟਣਾ ਜੱਫੀਆਂ ਪਾਣੀਆਂ ਨਹੀਂ ਆਉਂਦੀਆਂ, ਉਹਨਾਂ ਦਾ ਪਿਆਰ ਕਰਨ ਦਾ ਢੰਗ ਹੀ ਉਹਨਾਂ ਦੀਆਂ ਗਾਲਾਂ ਨੇ।
ਮੈਂ ਸੋਚਿਆ ਉਹਨਾਂ ਦੀ ਲਾਈਫ 'ਚ ਜਾ ਕੇ ਵੀ ਉਹ ਮੈਨੂੰ ਗਾਲਾਂ ਕਿਉਂ ਕੱਢ ਰਹੇ ਨੇ, ਕਿਉਂਕਿ ਉਹ ਮੈਨੂੰ ਪਿਆਰ ਕਰਦੇ ਨੇ। ਉਹ ਕਿਸੇ ਗੁਆਂਢ ਦੇ ਬੱਚਿਆਂ ਲਈ ਕਿਉਂ ਨਹੀਂ ਜਾਗਦੇ, ਉਹ ਮੇਰੇ ਲਈ ਕਿਉਂ ਜਾਗਦੇ ਨੇ? ਤੇ ਹਾਲਾਤ ਕਹਿੰਦਾ ਅੱਜ ਵੀ ਸੇਮ ਉੱਦਾਂ ਹੀ ਨੇ, ਉੱਦਾਂ ਹੀ ਮੈਂ ਰਾਤ ਨੂੰ ਆਉਂਦਾ, ਪਿਤਾ ਜੀ ਗਾਲਾਂ ਕੱਢਦੇ ਨੇ, ਪਰ ਅੱਜ ਮੈਨੂੰ ਉਹਨਾਂ ਦੀਆਂ ਗਾਲਾਂ ਦੀਆਂ ਚੋਭੇ ਮਹਿਸੂਸ ਨਹੀਂ ਹੁੰਦੇ, ਅੱਜ ਮੈਨੂੰ ਪਿਆਰ ਆਉਂਦਾ ਉਹਨਾਂ 'ਤੇ। ਤੇ ਦੋਸਤੋ, ਅੱਜ ਜਦੋਂ ਵੀ ਲਾਈਫ ਦੇ ਵਿੱਚ, ਜ਼ਿੰਦਗੀ ਦੇ ਵਿੱਚ, ਇਹ ਸਿਰਫ ਉਹਦੇ ਫਾਦਰ ਨਾਲ ਜਾਂ ਉਹਦਾ ਰਿਲੇਸ਼ਨ ਨਹੀਂ ਹੈ, ਨੂੰਹਾਂ ਨੂੰ ਆਪਣੀਆਂ ਸੱਸਾਂ ਦੇ ਨਾਲ, ਭਰਾਵਾਂ ਨੂੰ ਭਰਾਵਾਂ ਦੇ ਨਾਲ, ਪਤਾ ਨਹੀਂ ਕਿੱਥੇ ਕਿੱਥੇ ਇਹ ਚੀਜ਼ਾਂ ਚੱਲਦੀਆਂ ਪਈਆਂ ਨੇ। ਉਹ ਸਮਝਣਾ ਚਾਹੀਦਾ ਯਾਰ, ਉਹ ਉਹਨਾਂ ਦਾ ਗੁੱਸਾ ਨਹੀਂ, ਉਹਨਾਂ ਦਾ ਪਿਆਰ ਹੈ, ਉਹ ਢੰਗ ਹੋ ਸਕਦਾ। ਆਪਾਂ ਐਵੇਂ ਛੋਟੀਆਂ ਛੋਟੀਆਂ ਗੱਲਾਂ ਕਰਕੇ ਮਨ ਮੁਟਾਵ ਆਪਣੀ ਲਾਈਫ ਦੇ ਵਿੱਚ ਲੈ ਆਉਂਦੇ ਹਾਂ। ਅੱਜ ਵੀ ਸਭ ਕੁਝ ਉੱਦਾਂ ਹੀ ਚੱਲਦਾ ਹੈ, ਪਰ ਉਹਨੂੰ ਗੁੱਸਾ ਨਹੀਂ ਆਉਂਦਾ, ਕਿਉਂਕਿ ਉਹਨੇ ਆਪਣਾ ਫਾਦਰ ਦੇ ਪ੍ਰਤੀ ਨਜ਼ਰੀਆ ਸੋਚਣ ਦਾ ਚੇਂਜ ਕਰ ਲਿਆ। ਤੇ ਉਹ ਸਭ ਕੁਝ ਉੱਦਾਂ ਹੋਣ ਦੇ ਬਾਵਜੂਦ ਵੀ ਸਹੀ ਹੈ, ਅੱਜ ਪਿਆਰ ਨਾਲ ਚੱਲ ਰਿਹਾ ਸਾਰਾ ਪਰਿਵਾਰ। ਦੋਸਤੋ, ਕਿਤੇ ਨਾ ਕਿਤੇ ਲਾਈਫ ਦੇ ਵਿੱਚ ਛੋਟੀਆਂ ਛੋਟੀਆਂ ਗੱਲਾਂ ਬਹੁਤ ਵੱਡੇ ਰੋਲ ਨਿਭਾ ਜਾਂਦੀਆਂ ਨੇ।